ਟਰੰਪ ਉਹਨਾਂ ਨੇ ਇੱਕ ਹੋਰ ਫਰਮਾਨ ਜਾਰੀ ਕਰ ਦਿੱਤਾ ਕਿ ਜਿਹੜੇ ਜਿਹੜੀ ਆ ਗੱਲ ਕਰਨ ਲੱਗਿਆ ਨਾ, ਇਸੇ ਗੱਲ ਕਰਕੇ ਇਹਦੇ ਕੋਲੇ ਐਮਰਜੈਂਸੀ ਪਾਵਰਸ ਇਹਨੇ ਲਈਆਂ ਹੋਈਆਂ, ਜਿਹਦੇ ਅੰਡਰ ਇਹ ਸਾਰਾ ਕੁਝ ਕਰ ਰਿਹਾ। ਇਹਨੇ ਹੁਣ ਇੱਕ ਹੋਰ ਗੱਲ ਸੁਣਾ ਦਿੱਤੀ ਹੈ ਕਿ ਮੈਕਸੀਕੋ ਦੇ ਵਿੱਚ ਜਿੱਥੇ ਵੀ ਡਰੱਗ ਕਾਰਟਲਸ ਨੇ, ਉੱਥੇ ਰਹਿੰਦੇ ਹੋਣਗੇ, ਲੋਕਾਂ ਦੇ ਏਰੀਆ ਹੈਗੇ ਆ, ਡਰੱਗ ਕਾਰਟਲਸ ਯੂ ਐਸ ਦੇ ਵਿੱਚ ਵੀ ਹੈਗੇ ਆ, ਉੱਥੇ ਕਿਹੜਾ ਆਪਰੇਟ ਨਹੀਂ ਕਰਦੇ। ਪਰ ਇਹਨੇ ਮੈਕਸੀਕੋ ਤੇ ਗੱਲ ਕੀਤੀ ਹੈ, ਕਹਿੰਦਾ ਜੀ ਜਿੱਥੇ ਉਹਨਾਂ ਨੇ ਟਿਕਾਣੇ ਆ ਨਾ, ਅਸੀਂ ਡਰੋਨ ਭੇਜਾਂਗੇ ਤੇ ਉੱਥੇ ਅਟੈਕ ਕਰਨਗੇ। How can you do that? Under what law? There is some international law as well. ਦੂਜੇ ਦੇਸ਼ ਦੇ ਉੱਤੇ ਜਾ ਕੇ ਤੂੰ ਅਟੈਕ ਕਰ ਰਿਹਾ, ਤੈਨੂੰ ਕੀ ਪਤਾ ਉੱਥੇ ਕਾਰਟਲ ਹੈ ਕਿ ਉੱਥੇ ਗਰੀਬ ਲੋਕ ਰਹਿੰਦੇ ਆ, ਆਮ ਲੋਕ ਰਹਿੰਦੇ ਆ, ਉਹ ਜਿਹੜੇ ਲੋਕ ਰਹਿ ਰਹੇ ਨੇ ਉਹ ਉਹ ਗਲਤ ਕੰਮਾਂ ਵਾਲੇ ਨੇ ਕਿ ਸਹੀ ਕੰਮਾਂ ਵਾਲੇ ਨੇ? ਤੂੰ ਕੌਣ ਉਹਨਾਂ ਡਿਸਾਈਡ ਕਰਨ ਵਾਲਾ? ਮੈਂ ਉੱਥੇ ਭੇਜੂੰਗਾ ਤੇ ਉਹਨਾਂ ਨੂੰ ਅਸੀਂ ਮਾਰਾਂਗੇ। ਮੈਕਸੀਕੋ ਵਾਲੀ ਜਿਹੜੀ ਪ੍ਰੈਜ਼ੀਡੈਂਟ ਹੈ ਨਾ, ਉਹ ਵੀ ਡਾਢੀ ਲੇਡੀ ਲੱਗਦੀ ਹੈ। ਉਹਨੇ ਕਹਿਤਾ ਵੀ ਤੂੰ ਕੌਣ ਹੁੰਦਾ, ਅਸੀਂ ਸਾਡੇ ਦੇਸ਼ ਤੋਂ ਅਟੈਕ ਨਹੀਂ ਕਰ ਸਕਦਾ ਸਾਡੇ ਸਾਡੇ ਇਜਾਜ਼ਤ ਤੋਂ ਬਿਨਾਂ। ਔਰ ਗੱਲ ਹੈ ਵੀ ਠੀਕ ਹੈ।